ਅੱਜ ਅਸੀਂ ਲਹਿਰਾ ਗਾਗਾ ਦੇ ਵਿਖੇ ਸਾਡੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਲਹਿਰਾ ਵੱਲੋਂ ਬੀਜੇਪੀ ਦਾ ਵਿਰੋਧ ਕਰਨ ਜਾ ਰਹੇ ਹਾਂਗੇ। ਕੋਈ ਬੀਜੇਪੀ ਦੇ ਵੱਡੇ ਆਗੂ ਨੇ ਇੱਥੇ ਆਉਣਾ ਮੀਟਿੰਗ ਕਰਾਉਣ ਵਾਸਤੇ। ਅਸੀਂ ਆਪਣੀ ਜਥੇਬੰਦੀ ਵੱਲੋਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਇਹਨਾਂ ਦਾ ਵਿਰੋਧ ਕਰਾਂਗੇ ਤੇ ਉਹਨਾਂ ਦਾ ਨਾਪ ਦੀ ਨਾਅਰੇਬਾਜ਼ੀ ਕਰਾਂਗੇ, ਕਿਉਂਕਿ ਇਹ ਬੀਜੇਪੀ ਸਾਡੇ ਸਾਢੇ ਸੱਤ ਸੌ ਕਿਸਾਨਾਂ ਦੀ ਕਾਤਲ ਹੈ ਤੇ ਬਾਰਡਰਾਂ ਤੇ ਬੈਠੇ ਕਿਸਾਨਾਂ ਤੇ ਗੋਲੀਆਂ ਚਲਾਈਆਂ ਨੇ ਆਪਦੇ ਹੱਕ ਮੰਗਦਿਆਂ ਤੇ ਤੇ ਹੋਰ ਇਹਨਾਂ ਦੀਆਂ ਨੀਤੀਆਂ ਪਾਲਿਸੀਆਂ ਨੇ ਜਿਹੜੀਆਂ ਕਿਸਾਨ ਵਿਰੋਧੀ ਫੈਸਲੇ ਕੀਤੇ ਨੇ ਸਰਕਾਰ ਨੇ, ਉਹਨਾਂ ਨੂੰ ਲੈ ਕੇ ਕਿਸਾਨਾਂ ਦੇ ਨਾਲ ਜੋ ਪਿਛਲੇ ਵੀਹ ਸੌ ਵੀਹ ਦੇ ਵਿੱਚ ਜਿਹੜਾ ਅੰਦੋਲਨ ਸ਼ੁਰੂ ਹੋਇਆ ਸੀ ਕਿਸਾਨਾਂ ਮਜ਼ਦੂਰਾਂ ਨਾਲ ਵਾਅਦੇ ਕਰਕੇ ਬੀਜੇਪੀ ਸਰਕਾਰ ਸਾਫ਼ ਮੁੱਕਰੀ ਹੈ। ਇਸ ਵਜੋਂ ਅਸੀਂ ਇਹਨਾਂ ਦਾ ਅੱਜ ਵਿਰੋਧ ਕਰਾਂਗੇ।
ਕਿਹੜੀ ਕਿਹੜੀ ਯੂਨੀਅਨ ਵਿਰੋਧ ਕਰ ਰਹੀ ਹੈ ਇਸ
ਅੱਜ ਅਸੀਂ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਤੇ ਜੀ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਇਹਨਾਂ ਦਾ ਵਿਰੋਧ ਕੀਤਾ ਹੈਗਾ ਅਤੇ ਕਾਲੀਆਂ ਝੰਡੀਆਂ ਲੈ ਕੇ ਨਾਅਰੇਬਾਜ਼ੀ ਕਰਾਂਗੇ, ਇਹਨਾਂ ਦਾ ਵਿਰੋਧ ਕਰਾਂਗੇ, ਸ਼ਾਂਤਮਈ ਤਰੀਕੇ ਨਾਲ ਅਸੀਂ ਇਹ ਵਿਰੋਧ ਕਰਾਂਗੇ।
ਕੁਛ ਨਹੀਂ ਹੈ।
ਜੀ।
ਇਹ ਕਹਿੰਦੇ ਪਿੰਡਾਂ 'ਚ ਨਹੀਂ ਵੜਨ ਦੇਣਾ। ਪਿੰਡਾਂ 'ਚ ਤਾਂ ਅਸੀਂ ਆਲਰੇਡੀ ਹੈਗੇ ਆ, ਪਿੰਡਾਂ ਦੇ ਰਹਿਣ ਵਾਲੇ ਆ, ਸਾਨੂੰ ਕਿੱਥੇ ਕੱਢਣਗੇ ਇਹ?
ਬਿਲਕੁਲ
ਇਹ ਤਾਂ ਉਹ ਸੋਚ ਜਿਹੜੀ ਹੈ ਨਾ, ਇਹ ਆਮ ਆਦਮੀ ਪਾਰਟੀ ਕਰਵਾ ਰਹੀ ਹੈ ਔਰ ਇਹ ਕਾਂਗਰਸ ਕਰਵਾ ਰਹੀ ਹੈ ਔਰ ਇਹ ਜਿਹੜੇ ਆ ਸਾਰੇ ਫੇਲ ਹੋਣਗੇ। ਸਾਡੇ ਵਰਕਰ ਬੜੇ ਬਹਾਦਰ ਆ, ਸਾਡੀ ਲੀਡਰਸ਼ਿਪ ਬੜੀ ਮਜ਼ਬੂਤ ਆ, ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਆ। ਇਹ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ। ਇਹਨਾਂ ਦਾ ਲੋਕਤੰਤਰ 'ਚ ਵਿਸ਼ਵਾਸ ਨਹੀਂ ਜਿਹੜੇ ਲੋਕ ਇਹ ਕੰਮ ਕਰਦੇ ਆ। ਕਿਸਾਨ ਤਾਂ ਸਾਡਾ, ਜੇ ਕਿਸਾਨ ਸਾਨੂੰ ਵੋਟ ਨਾ ਕਰਦਾ ਹੋਵੇ, ਸਾਡੀ ਦੇਸ਼ ਸਰਕਾਰ ਕਿਵੇਂ ਬਣੇ?
ਬਿਲਕੁਲ
ਮੋਦੀ ਜੀ ਕਿਸਾਨ ਹਿਤੂ ਪ੍ਰਧਾਨ ਮੰਤਰੀ ਨੇ, ਅਸੀਂ ਸਾਰੇ ਵਰਗਾਂ ਦਾ ਹਿੱਤ ਕਰ ਰਹੇ ਹਾਂ। ਜੇ ਪੂਰੇ ਦੇਸ਼ ਦਾ ਵਿਕਾਸ ਹੋ ਰਿਹਾ, ਇਕਨੋਮੀ ਸਟਰੈਂਥਨ ਹੋ ਰਹੀ ਆ, ਤੇ ਕੀ ਹੋ ਰਿਹਾ ਇਹ? ਤੇ ਦੇਸ਼ ਮਜ਼ਬੂਤ ਹੋ ਰਿਹਾ ਨਾ, ਤੇ ਦੇਸ਼ ਮਜ਼ਬੂਤ ਹੋ ਰਿਹਾ ਤਾਂ ਪੂਰੇ ਦੇਸ਼ ਦੇ ਨਾਗਰਿਕ ਮਜ਼ਬੂਤ ਹੋ ਰਿਹਾ, ਹਿੰਦੂ ਵੀ, ਮੁਸਲਮਾਨ ਵੀ, ਸਿੱਖ ਵੀ, ਈਸਾਈ ਵੀ।
ਜੀ।
ਸਬਕਾ ਸਾਥ, ਸਬਕਾ ਵਿਕਾਸ, ਸਬਕਾ ਵਿਸ਼ਵਾਸ, ਸਬਕਾ ਪ੍ਰਯਾਸ, ਹੋਰ ਕੀ ਹੈ?
ਸਰ, ਪੰਜਾਬ ਦੇ ਵਿੱਚ ਟਿਕਟਾਂ ਦਾ ਐਲਾਨ ਕਦੋਂ ਤੱਕ ਹੋਣ ਦੀ ਸੰਭਾਵਨਾ ਹੈਗੀ ਜਿਹੜੇ ਬਾਕੀ ਨੇ?
ਔਰ ਇਹ ਸੀਟਾਂ ਤਾਂ ਆ ਜਾਣਗੀਆਂ, ਜਿਹੜਾ ਵੀ ਆਊ, ਅਸੀਂ ਉਹੀ ਚੁਣਾਵ ਹੀ ਲੜਦੇ ਫਿਰਦੇ ਹਾਂ, ਹੋਰ ਕੀ ਕਰ ਰਹੇ ਹਾਂ?
ਹੂੰ।
ਤੇ ਕੈਂਡੀਡੇਟ ਨੇ ਤਾਂ ਆ ਕੇ ਉਹਦਾ ਬੈਗ ਰੱਖਣਾ ਹੁੰਦਾ, ਲੜਨਾ ਹੁੰਦਾ ਸਾਡੀ ਪਾਰਟੀ 'ਚ, ਕੰਮ ਅਸੀਂ ਕਰਨਾ ਹੁੰਦਾ ਸਾਰਾ।
ਕੋਈ ਨਵ ਕੋਈ ਨਵੇਂ ਲੀਡਰ ਆਉਣ ਦੀ ਸੰਭਾਵਨਾ ਹੈਗੀ ਹੈ, ਜਿਵੇਂ ਲਗਾਤਾਰ ਭਾਜਪਾ ਸ਼ਾਮਲ
ਅਸੀਂ ਲੀਡਰਾਂ ਲੂਡਰਾਂ ਨੂੰ ਲਿਆਉਣ ਦੇ ਚੱਕਰ 'ਚ ਨਹੀਂ ਰਹਿੰਦੇ ਤੇ ਆਪਣੇ ਆਪ ਆਈ ਜਾਂਦੇ ਆ ਲੋਕ।
ਹੂੰ।
ਇਹ ਕਾਫਲਾ ਇਦਾਂ ਹੀ ਵੱਧਦਾ ਰਹਿਣਾ ਸਾਨੂੰ, ਕਿਉਂਕਿ ਅਸੀਂ ਤੇਈ ਸੀਟਾਂ ਲੜਦੇ ਸੀ, ਸਾਡਾ ਪੂਰਾ ਪੰਜਾਬ 'ਚ ਪ੍ਰਸਾਰ ਪ੍ਰਚਾਰ ਪੂਰਾ ਨਹੀਂ ਹੋਇਆ ਸੀ ਤੇ ਹੁਣ ਲੋਕਾਂ ਨੇ ਆਉਣਾ ਹੀ ਹੈ, ਨਵੇਂ ਲੋਕ ਆਉਣਗੇ।
ਜੀ।
ਅਸੀਂ ਨਵਿਆਂ ਦਾ ਵੀ ਸਵਾਗਤ ਕਰਦੇ ਹਾਂ, ਪੁਰਾਣੇ ਸਾਡੇ ਹੈਗੇ ਹੀ ਆ, ਉਹ ਤਾਂ ਸਾਡੀ ਤਾਕਤ ਨੇ ਪੁਰਾਣੇ ਤਾਂ।
ਠੀਕ ਹੈ।
ਅਸੀਂ ਵਿਚਾਰਧਾਰਕ ਦਲ ਹਾਂ ਤੇ ਜਿਹੜੇ ਸਾਡੀ ਵਿਚਾਰਧਾਰਾ ਦੇ ਕੈਡਰ ਹੈਗਾ ਸਾਡਾ ਪੁਰਾਣਾ, ਉਹ ਤਾਂ ਸਾਡੀ ਇੱਕ ਜਾਨ ਆ, ਤਾਕਤ ਆ।
Subscribe to One India channel and never miss an update.